ਆਓ ਸਾਉਣ ਦੇ ਮਹੀਨੇ ਦੀ ਥੋੜੇ ਸਮੇਂ ਲਈ ਕਥਾ ਸਰਵਣ ਕਰਾਂਗੇ, ਫਿਰ ਸਮਾਪਤੀ ਹੋਵੇਗੀ। ਮਹਾਰਾਜ ਦੇ ਚਰਨਾਂ ਦਾ ਧਿਆਨ ਕਰਦੇ ਹੋਏ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਵਣ ਸਰਸੀ ਕਾਮਣੀ।
ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਰਾਗ ਮਾਝ ਵਿੱਚ ਇਹ ਬਾਰਾਂਮਾਂਹ ਪਵਿੱਤਰ ਮਹਾਰਾਜ ਬਾਣੀ ਉਚਾਰਨ ਕੀਤੀ ਹੈ। ਸਤਿਗੁਰੂ ਮਹਾਰਾਜ ਜੀ ਸਾਵਣ ਦੇ ਮਹੀਨੇ ਦੁਆਰਾ ਗਰੀਬ ਨਵਾਜ ਸਿੱਖਿਆ ਦਿੰਦੇ ਹੈ। ਜਦੋਂ ਜੇਠ ਤੇ ਹਾੜ ਦੀ ਗਰਮੀ ਲੰਘਦੀ ਹੈ ਨਾ, ਬੜੀ ਤਪਸ਼ ਹੁੰਦੀ ਹੈ ਜੇਠ ਤੇ ਹਾੜ ਦੇ ਮਹੀਨੇ ਦੀ, ਤੇ ਇਸ ਇੰਨੀ ਗਰਮੀ ਤੋਂ ਬਾਅਦ ਦੇਸ਼ ਦੀ ਧਰਤੀ ਦੇ ਉੱਤੇ ਫਿਰ ਬੱਦਲ ਚੜ੍ਹ ਚੜ੍ਹ ਕੇ ਆਉਂਦੇ ਹੈ ਤੇ ਵਰਖਾ ਪੈਂਦੀ ਹੈ। ਸਾਵਣ ਦੇ ਮਹੀਨੇ ਦਾ ਆਗਾਜ਼ ਹੁੰਦਾ ਹੈ ਤੇ ਅੱਜ ਵੀ ਵਰਖਾ ਪੈ ਰਹੀ ਹੈ, ਸਾਉਣ ਦਾ ਮਹੀਨਾ ਚੜ੍ਹਿਆ ਤੇ ਸਾਵਣ ਦੇ ਮਹੀਨੇ ਦਾ ਬਾਹਰੋਂ ਅਲੰਕਾਰ ਲੈ ਕਰਕੇ ਸਤਿਗੁਰਾਂ ਜੀ ਨੇ ਸਿੱਖਿਆ ਦਿੱਤੀ ਹੈ ਕਿ ਜਦੋਂ ਬੱਦਲ ਚੜ੍ਹਦੇ ਆ ਤੇ ਫਿਰ ਮੋਰ ਪੈਲਾਂ ਪਾਉਂਦੇ ਆ, ਡੱਡੂ ਬੰਬੀਹੇ ਸਭ ਬੋਲਦੇ ਆ ਬੜੇ ਪਿਆਰ ਦੇ ਨਾਲ, ਤੇ ਮੋਰ ਪਪੀਹੇ ਬੋਲਦੇ ਵੇਖ ਬੱਦਲ ਕਾਲੇ, ਭਾਈ ਗੁਰਦਾਸ ਸਾਹਿਬ ਜੀ ਨੇ ਵੀ ਕਿਹਾ। ਤੇ ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਆ ਭਈ ਜਦੋਂ ਸਾਨੂੰ ਸੋਝੀ ਪਵੇ ਨਾ ਕਿ ਸਾਡੇ ਮਨ ਦੇ ਅੰਦਰ ਔਗਣਾਂ ਦੀ, ਵਿਕਾਰਾਂ ਦੀ, ਪਾਪਾਂ ਦੀ ਤਪਸ਼ ਪੈ ਰਹੀ ਹੈ, ਸੇਕ ਮਹਿਸੂਸ ਹੋਵੇ, ਤਾਂ ਸਤਿਗੁਰੂ ਜੀ ਕਹਿੰਦੇ ਫਿਰ ਇਹ ਸਾਰੀ ਜ਼ਿੰਦਗੀ ਤੇਰੀ ਕਿਤੇ ਨਾਸਤਕ ਪੁਣੇ ਦੇ ਸੇਕ 'ਚ ਹੀ ਨਾ ਲੰਘ ਜਾਵੇ, ਵਿਕਾਰਾਂ ਦੇ ਸੇਕ 'ਚ ਹੀ ਨਾ ਸਾਰੀ ਜ਼ਿੰਦਗੀ ਲੰਘ ਜਾਵੇ। ਤੂੰ ਵੀ ਆਪਣੇ ਜੀਵਨ ਦੇ ਅੰਦਰ ਸਾਵਣ ਦਾ ਮਹੀਨਾ ਜਿਹੜਾ ਹੈ ਉਹਨੂੰ ਪ੍ਰਗਟ ਕਰ ਲੈ, ਕਿਉਂਕਿ ਸਾਵਣ ਦਾ ਮਹੀਨਾ ਜਦੋਂ ਆਉਂਦਾ ਹੈ, ਜੇਠ ਤੇ ਹਾੜ ਨਾਲ ਤਪੀ ਹੋਈ ਧਰਤੀ ਸਾਰੀ ਠਰ ਜਾਂਦੀ ਹੈ। ਤੇ ਫਿਰ ਜਦੋਂ ਵਰਖਾ ਹੁੰਦੀ ਹੈ ਨਾ, ਮੀਂਹ ਪਿਆ ਮੀਂਹੋ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਮਹਾਰਾਜ ਜਦੋਂ ਮੀਂਹ ਪਾਉਂਦੇ ਫਿਰ ਸਭ ਜੀਵ ਜੰਤ ਜਿਹੜੇ ਆ ਉਹ ਸੁਖੀ ਹੋ ਜਾਂਦੇ ਆ। ਬਨਸਪਤੀ ਵੀ ਮੌਲ ਪੈਂਦੀ ਹੈ, ਖਿੜ ਪੈਂਦੀ ਹੈ, ਸਾਰੀ ਧਰਤੀ ਦੇ ਉੱਤੇ ਸੁੱਖ ਵਰਤ ਜਾਂਦਾ ਹੈ। ਇੱਧਰ ਵਰਖਾ ਕਿਹੜੀ ਹੁੰਦੀ ਹੈ? ਸੱਚੇ ਪਾਤਸ਼ਾਹ ਮਹਾਰਾਜ ਜੀ ਇਉਂ ਦ੍ਰਿਸ਼ਟਾਂਤ ਦੇ ਕਰਕੇ ਫਿਰ ਦਾ ਦ੍ਰਿਸ਼ਟਾਂਤ ਗਰੀਬ ਨਵਾਜ ਜੀ ਦੱਸਦੇ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਸਾਵਣ ਦਾ ਮਹੀਨਾ ਅਸਲ ਵਿੱਚ ਤੇਰਾ ਮਨੁੱਖਾ ਜਨਮ ਹੀ ਸਾਵਣ ਦਾ ਮਹੀਨਾ ਹੈ।
ਗਰੀਬ ਨਵਾਜ ਕਹਿੰਦੇ ਇਸ ਮਨੁੱਖਾ ਜਨਮ ਰੂਪੀ ਸਾਵਣ ਦੇ ਮਹੀਨੇ ਦੇ ਅੰਦਰ ਜਿਹੜਾ ਬੱਦਲ ਚੜ੍ਹਨਾ, ਉਹ ਕਿਹੜਾ ਗੁਰੂ ਰੂਪੀ ਬੱਦਲ ਚੜ੍ਹ ਚੜ੍ਹ ਕੇ ਆਉਂਦੇ ਆ। ਤੇ ਫਿਰ ਬਰਖਾ ਕੀ ਹੁੰਦੀ ਹੈ? ਮਹਾਰਾਜ ਦੇ ਉਪਦੇਸ਼ ਰੂਪੀ ਬਰਖਾ ਹੁੰਦੀ, ਜਿਵੇਂ ਕੀਰਤਨ ਦੀ ਬਰਖਾ ਹੁੰਦੀ, ਕਥਾ ਦੀ ਬਰਖਾ ਹੁੰਦੀ ਹੈ। ਇਸ ਤਰ੍ਹਾਂ ਕੀਰਤਨ ਜਿਹੜਾ ਹੋਣਾ ਇਹ ਤਾਂ ਮੋਹਲੇ ਧਾਰ ਬਰਖਾ ਹੈ। ਤੇ ਐ ਜਦੋਂ ਮੋਹਲੇ ਧਾਰ ਮੀਂਹ ਪੈਂਦਾ ਤੇ ਫਿਰ ਸਭ ਗਲੀਆਂ ਨਾਲਿਆਂ ਦੇ ਕੱਖ ਕਾਂਡ ਜਿਹੜੇ ਆ ਉਹ ਰੁੜ ਜਾਂਦੇ ਆ। ਜਿਵੇਂ ਐਤਵਾਰ ਸਮਾਪਤੀ ਤੇ ਹੁਕਮਨਾਮਾ ਸਾਹਿਬ ਮਹਾਰਾਜ ਜੀ ਦਾ ਆ ਰਿਹਾ ਸੀਗਾ ਕਿ ਗਲੀਆਂ ਨਾਲਿਆਂ ਟੋਭਿਆਂ ਕਾ ਜਲ ਜਾਏ ਪਵੈ ਵਿੱਚ ਸੁਰਸਰੀ, ਤੇ ਸੁਰਸਰੀ ਮਿਲਤ ਪਵਿੱਤਰ ਪਾਵਨ ਹੋਏ ਜਾਏ। ਇਸ ਤਰ੍ਹਾਂ ਫਿਰ ਜਦੋਂ ਗੁਰੂ ਸਾਹਿਬ ਦੀ ਕੀਰਤਨ ਦੁਆਰਾ ਕੀਰਤੀ ਸੁਣੀਦੀ ਹੈ ਨਾ, ਜਸ ਸੁਣੀਦਾ, ਤੇ ਅੰਦਰ ਬੈਰਾਗ ਦਾ ਉਛਾਲਾ ਆਉਂਦਾ, ਤੇ ਪਿਆਰ ਵਾਲੇ ਮਨ ਜਿਹੜੇ ਆ ਉਹ ਫਿਰ ਉਹਨਾਂ ਦੇ ਅੰਦਰ ਪ੍ਰੇਮ ਦਾ ਹੜ੍ਹ ਆ ਜਾਂਦਾ। ਸਾਰੇ ਸੰਕਲਪਾਂ ਵਿਕਲਪਾਂ ਫੁਰਨਿਆਂ ਰੂਪੀ ਕੱਖ ਕਾਂਡ ਰੁੜ ਜਾਂਦੇ ਤੇ ਮਨ ਸਵੱਛ ਹੋ ਜਾਂਦਾ। ਸਵੱਛ ਹੋਇਆ ਮਨ ਫਿਰ ਵਾਹਿਗੁਰੂ ਦੀ ਪ੍ਰੀਤ ਵਿੱਚ ਟਿਕ ਜਾਂਦਾ ਹੈ। ਪਰ ਜਿਹੜਾ ਤੇਜ਼ ਧਾਰ ਮੀਂਹ ਪੈਂਦਾ ਹੈ, ਉਹ ਪ੍ਰੇਮੀਆਂ ਦੇ ਮਨ ਵਿੱਚ ਤਾਂ ਜਿਹੜਾ ਹੈ ਉਹ ਪਿਆਰ ਦਾ ਹੜ੍ਹ ਪ੍ਰਗਟ ਕਰ ਦਿੰਦਾ ਹੈ, ਉਛਾਲਾ ਆ ਜਾਂਦਾ ਹੈ। ਪਰ ਜਿਹੜੇ ਤੇਜ਼ ਮੀਂਹ ਨਾਲ ਟਿੱਬੇ ਹੁੰਦੇ ਆ ਨਾ, ਉਹਨਾਂ 'ਤੇ ਅਸਰ ਨਹੀਂ ਪੈਂਦਾ। ਉਹਨਾਂ 'ਤੇ ਪਾਣੀ ਦੀ ਸਲਾਬ ਥੋੜ੍ਹੀ ਬਹੁਤੀ ਹੋ ਕੇ ਫਿਰ ਉਵੇਂ ਹੀ ਸੁੱਕੇ ਦੇ ਸੁੱਕੇ ਰਹਿ ਜਾਂਦੇ। ਫਿਰ ਜਿਹੜੀ ਥਿੰਮ ਥਿੰਮ ਕੇ ਵਰਖਾ ਪੈਂਦੀ ਆ ਨਾ, ਉਹ ਹੌਲੀ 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 ਵਰਖਾ ਪੈਂਦੀ ਪੈਂਦੀ ਟਿੱਬਿਆਂ 'ਤੇ ਵੀ ਸਲਾਬ ਪੈਦਾ ਕਰ ਦਿੰਦੀ। ਜਿਹੜੀ ਕਥਾ ਹੈ ਨਾ, ਇਹ ਫਿਰ ਥਿੰਮ ਥਿੰਮ ਕੇ ਵਰਖਾ ਪੈਣ ਦੀ ਨਿਆਈਂ ਹੈ। ਜਿਨ੍ਹਾਂ ਨੂੰ ਕੀਰਤਨ ਦੀ ਸਮਝ ਨਹੀਂ ਪੈਂਦੀ, ਉੱਚੇ ਮਨ ਨੇ, ਹੰਕਾਰੀ ਨੇ, ਮਹਾਰਾਜ ਦੀ ਬਾਣੀ ਦੀ ਕਥਾ ਉਹਨਾਂ ਦੇ ਅੰਦਰ ਵੀ ਸ਼ਰਧਾ ਰੂਪੀ ਸਲਾਬ ਪੈਦਾ ਕਰ ਦਿੰਦੀ ਹੈ। ਜਦੋਂ ਫਿਰ ਗੁਰੂ ਰੂਪੀ ਬੱਦਲ ਉਪਦੇਸ਼ ਰੂਪੀ ਕਥਾ ਕੀਰਤਨ ਦੁਆਰਾ ਵਰਖਾ ਕਰਦੇ ਹੈ, ਫਿਰ ਸਾਧ ਸੰਗਤ ਜੀ ਜਿਹੜੀ ਹਿਰਦੇ ਰੂਪੀ ਧਰਤੀ ਦੇ ਉੱਤੇ ਵਿਕਾਰਾਂ ਦੀ ਤਪਸ਼ ਪੈ ਰਹੀ ਸੀ, ਜੇਠ ਤੇ ਹਾੜ ਦੀ ਗਰਮੀ ਵਾਂਗੂ ਮਨ ਤਪ ਰਿਹਾ ਸੀ, ਉਹ ਤਪਦਾ ਹਿਰਦਾ ਫਿਰ ਠਰ ਜਾਂਦਾ ਸਤਿਗੁਰੂ ਜੀ ਦੇ ਬਾਣੀ ਦੇ ਉਪਦੇਸ਼ ਨੂੰ ਪਾ ਕਰਕੇ। ਜਗਿਆਸੂ ਰੂਪੀ ਮੋਰ ਜਿਹੜੇ ਆ ਫਿਰ ਪੈਲਾਂ ਪਾਉਂਦੇ ਆ, ਮਹਾਤਮਾ ਰੂਪੀ ਕੋਇਲਾਂ ਜਿਹੜੀਆਂ ਫਿਰ ਬੋਲ ਉੱਠਦੀਆਂ ਹਨ। ਇਹ ਸ਼ੌਂਕ ਅਵਸਥਾ ਅੰਦਰ ਲੱਗਦੀ ਹੈ ਸਾਉਣ ਦੇ ਮਹੀਨੇ ਦੀ, ਕਿ ਬੱਦਲ ਜਿਹੜੇ ਆ ਉਹਨਾਂ ਕਰਕੇ ਠੰਡ ਵਰਤਦੀ ਹੈ, ਵਰਖਾ ਕਰਕੇ ਜੀ ਜੰਤ ਸੁਖੀ ਹੋ ਜਾਂਦੇ ਹੈ। ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਕਹਿੰਦੇ ਆ ਬਈ ਜੀਆਂ ਦੇ ਅੰਦਰ ਗੁਰੂ ਸਾਹਿਬ ਦੀ ਬਾਣੀ ਦੀ ਵਰਖਾ ਨਾਲ ਸੁੱਖ ਵਰਤ ਜਾਂਦਾ ਹੈ। ਹਜ਼ੂਰ ਇਉਂ ਸਿੱਖਿਆ ਦਿੰਦੇ ਹੋਏ ਫਰਮਾਉਂਦੇ ਹਨ।
ਸਾਵਣ ਸਰਸੀ ਕਾਮਣੀ।
ਕਾਮਣੀ ਦਾ ਅਰਥ ਹੁੰਦਾ ਇਸਤਰੀ। ਇਸਤਰੀ ਕੌਣ ਹੈ? ਜਗਿਆਸੂ, ਜਿਨ੍ਹਾਂ ਦੇ ਮਨ ਦੇ ਅੰਦਰ ਇਹ ਸ਼ੌਂਕ ਪੈਦਾ ਹੋਇਆ ਵਾਹਿਗੁਰੂ ਨੂੰ ਮਿਲਣ ਦਾ। ਇਹ ਸ਼ੌਂਕ ਅਵਸਥਾ ਹੈ ਸਾਉਣ ਦਾ ਮਹੀਨਾ, ਤੇ ਜਿਹਨੂੰ ਸ਼ੌਂਕ ਹੀ ਨਹੀਂ ਲੱਗਦਾ ਉਹਦੇ ਅੰਦਰ ਸਾਵਣ ਦਾ ਮਹੀਨਾ ਨਹੀਂ ਲੱਗਦਾ। ਉੱਥੇ ਜੇਠ ਤੇ ਹਾੜ੍ਹ ਦੀ ਗਰਮੀ ਪਈ ਰਹਿੰਦੀ ਹਰ ਵੇਲੇ, ਉੱਥੇ ਫਿਰ ਵਾਸ਼ਨਾ ਰੂਪੀ ਤੱਤਾ ਤੱਤੀਆਂ ਲੂਆਂ ਵਗਦੀਆਂ ਰਹਿੰਦੀਆਂ ਹਨ, ਇਸ ਤਰ੍ਹਾਂ ਦੀ ਹਾਲਤ ਰਹਿੰਦੀ ਹੈ। ਤੇ ਜਿਹਦੇ ਅੰਦਰ ਵਾਹਿਗੁਰੂ ਨੂੰ ਮਿਲਣ ਦਾ ਸ਼ੌਂਕ ਪ੍ਰਗਟ ਹੋ ਜਾਂਦਾ ਹੈ, ਉਹ ਸਾਵਣ ਦਾ ਮਹੀਨਾ ਲੱਗ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਉਹ ਜਗਿਆਸੂ ਰੂਪੀ ਇਸਤਰੀ ਜਿਹੜੀ ਸਾਉਣ ਦੇ ਮਹੀਨੇ ਦੇ ਅੰਦਰ ਸਾਵਣ ਸਰਸੀ ਕਾਮਣੀ, ਸਰਸੀ ਕੀ ਸਹਿਤ ਰਸ ਦੇ, ਜਿਵੇਂ ਉਹ ਸਰਸੇ ਵਾਲਿਆਂ ਨੇ ਮਹਾਂਪੁਰਖਾਂ ਨੇ ਇਹਦੇ ਤੇ ਟਿੱਪਣੀ ਦਿੱਤੀ ਸੀ, ਉਹ ਕਹਿੰਦੇ ਬਈ ਜਿਹੜੇ ਮਹਾਰਾਜ ਨੇ ਕਿਹਾ ਵੀ ਸੰਤ ਜਿਹੜੇ ਉਹ ਸਰਸੇ ਵਿੱਚ ਹੋਣਗੇ, ਇਸ ਕਰਕੇ ਉਹ ਸਰਸੇ ਵਾਲਾ ਸੰਤ ਜਿਹੜਾ ਸੀ ਇਸ ਪੰਕਤੀ ਦਾ ਆਸਰਾ ਲੈਂਦਾ ਸੀ। ਤੇ ਮਹਾਂਪੁਰਖ ਕਹਿੰਦੇ ਵੀ ਬਾਣੀ 'ਚ ਤਾਂ ਮਹਾਰਾਜ ਨੇ ਲਿਖਿਆ ਸਾਵਣ ਸਰਸੀ ਕਾਮਣੀ, ਫਿਰ ਸਰਸੀ ਸਹਿਰ ਤਾਂ ਹੈ ਨਹੀਂ ਕੋਈ, ਹੁਣ ਬਣਾ ਨਾ ਲਿਓ ਕਿਤੇ। ਤੇ ਇਸ ਤਰ੍ਹਾਂ ਕਈ ਪਖੰਡ ਆਪਣਾ ਚਲਾਉਣ ਵਾਸਤੇ ਆਪਣੇ ਮਤਲਬ ਦੇ ਅਰਥ ਕੱਢ ਲੈਂਦੇ ਆ। ਮਹਾਰਾਜ ਨੇ ਕਿਹਾ ਸਰਸੀ ਸਹਿਤ ਰਸ ਦੇ, ਜਿਹੜੀ ਜੀਵ ਰੂਪੀ ਇਸਤਰੀ, ਜਿਹੜੀ ਜਗਿਆਸੂ ਰੂਪੀ ਇਸਤਰੀ, ਉਹਦੇ ਅੰਦਰ ਸਾਉਣ ਦਾ ਮਹੀਨਾ ਲੱਗ ਗਿਆ, ਸ਼ੌਂਕ ਅਵਸਥਾ ਪ੍ਰਗਟ ਹੋ ਗਈ, ਵਾਹਿਗੁਰੂ ਨੂੰ ਮਿਲਣ ਦਾ ਚਾਅ ਪ੍ਰਗਟ ਹੋ ਗਿਆ।
ਚਰਨ ਕਮਲ ਸਿਉ ਪਿਆਰ।
ਮਹਾਰਾਜ ਜੀ ਕਹਿੰਦੇ ਵੀ ਵਾਹਿਗੁਰੂ ਦੇ ਚਰਨਾਂ ਕਮਲਾਂ ਨਾਲ ਪਿਆਰ ਲੱਗਾ ਤਾਂ ਇਹ ਸ਼ੌਂਕ ਅਵਸਥਾ ਪ੍ਰਗਟ ਹੋਈ। ਵਾਹਿਗੁਰੂ ਨੂੰ ਮਿਲਣ ਵਾਸਤੇ ਮਨ ਤੜਫ ਉੱਠਿਆ, ਦਰਸ਼ਨਾਂ ਦੀ ਝਲਕ ਵੇਖਣ ਵਾਸਤੇ ਮਨ ਜਿਹੜਾ ਸੀ ਪਿਆਸ ਨਾਲ ਤੜਫਣ ਲੱਗ ਪਿਆ। ਉਹ ਫਿਰ ਇਉਂ ਪੰਕਤੀਆਂ ਮਹਾਰਾਜ ਉਚਾਰਨ ਕੀਤੀਆਂ ਉਸ ਅਵਸਥਾ ਦੀਆਂ ਕਿ ਤੂੰ ਚਾਉ ਸੱਜਣ ਮੈਡਿਆ ਡੇਈ ਸਿਸ ਉਤਾਰ, ਨੈਣ ਮਹਿੰਜੇ ਤਰਸ ਦੇ ਕਦ ਪੱਸੀ ਦੀਦਾਰ। ਕਹਿੰਦੇ ਮਹਾਰਾਜ ਸਾਡੀਆਂ ਅੱਖੀਆਂ ਤਰਸਦੀਆਂ ਆਪ ਦੇ ਦਰਸ਼ਨਾਂ ਨੂੰ ਵੇਖਣ ਵਾਸਤੇ, ਕਦੋਂ ਉਹ ਦਰਸ਼ਨ ਹੋਣਗੇ। ਇਉਂ ਇਹ ਚਰਨ ਕਮਲ ਸੰਗ ਜਿਹੜਾ ਨਾ ਪਿਆਰ, ਮਹਾਰਾਜ ਦੇ ਚਰਨਾਂ ਕਮਲਾਂ ਨਾਲ ਉਹਨਾਂ ਦਾ ਪਿਆਰ ਜੁੜ ਜਾਂਦਾ ਹੈ। ਸਾਉਣ ਦੇ ਮਹੀਨੇ ਵਿੱਚ ਮਹਾਰਾਜ ਕਹਿੰਦੇ ਇਸ ਮਨੁੱਖਾ ਜਨਮ ਰੂਪੀ ਸਾਉਣ ਦੇ ਮਹੀਨੇ ਵਿੱਚ ਉਹ ਸਹਿਤ ਰਸ ਦੇ ਹੋ ਜਾਂਦੇ, ਉਹਨਾਂ ਦੇ ਨੇਤਰਾਂ ਵਿੱਚ ਵੀ ਰਸ ਭਰ ਜਾਂਦਾ ਹੈ, ਰਸਨਾ ਤੇ ਵੀ ਰਸ ਆ ਜਾਂਦਾ ਹੈ, ਕੰਨਾਂ ਵਿੱਚ ਵੀ ਅੰਮ੍ਰਿਤ ਰਸ ਘੁਲ ਜਾਂਦਾ ਹੈ ਨਾਮ ਦੇ ਪ੍ਰਤਾਪ ਕਰਕੇ।
ਮਨ ਤਨ ਰਤਾ ਸਚ ਰੰਗ।
ਸੱਚੇ ਨਾਮ ਦੇ ਪਿਆਰ ਦੇ ਰੰਗ ਵਿੱਚ ਮਨ ਵੀ ਅਤੇ ਤਨ ਵੀ ਰੰਗਿਆ ਜਾਂਦਾ ਹੈ। ਇੰਦਰੇ ਵੀ ਭਜਨ ਕਰਨ ਲੱਗ ਜਾਂਦੇ ਹੈ, ਮਨ ਵੀ ਪ੍ਰੀਤ ਵਿੱਚ ਇਸ ਕਦਰ ਲੱਗ ਜਾਂਦਾ ਹੈ। ਜਿਵੇਂ ਸ਼ਾਮ ਦੀ ਲੜੀਵਾਰ ਕਥਾ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦਾ ਇਤਿਹਾਸ ਚੱਲ ਰਿਹਾ ਹੈ, ਉਹ ਲੋਕ ਕਹਿੰਦੇ ਮਹਾਰਾਜ ਨੂੰ ਭੂਤ ਚਿੰਬੜਿਆ, ਬਤਾਲ ਚਿੰਬੜਿਆ। ਸਤਿਗੁਰੂ ਜੀ ਕਹਿੰਦੇ ਨੇ ਹੋ ਭਇਆ ਦੀਵਾਨਾ ਸਾਹ ਕਾ ਨਾਨਕ ਬਉਰਾਨਾ। ਮਹਾਰਾਜ ਕਹਿੰਦੇ ਅਸੀਂ ਭਈ ਵਾਹਿਗੁਰੂ ਦੇ ਪਿਆਰ ਵਿੱਚ ਸਾਨੂੰ ਮਸਤੀ ਚੜ੍ਹ ਗਈ ਹੈ। ਲੋਕ ਕਹਿੰਦੇ ਕਿ ਅਸੀਂ ਕਮਲੇ ਹੋ ਗਏ, ਸਾਨੂੰ ਭੂਤ ਚਿੰਬੜ ਗਿਆ, ਬਤਾਲ ਚਿੰਬੜ ਗਿਆ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸਾਨੂੰ ਤਾਂ ਵਾਹਿਗੁਰੂ ਦੇ ਪਿਆਰ ਦੀ ਮਸਤੀ ਚੜ੍ਹ ਗਈ ਹੈ। ਮਨ ਤਨ ਰਤਾ ਸੱਚ ਰੰਗ, ਸੱਚੇ ਪਿਆਰ ਦੇ ਨਾਮ ਦੇ ਰੰਗ ਵਿੱਚ ਮਨ ਵੀ ਤੇ ਤਨ ਸਰੀਰ ਵੀ ਰੰਗਿਆ ਜਾਂਦਾ ਹੈ। ਇੰਨਾ ਹੌਲਾ ਹੋ ਜਾਂਦਾ ਨਾ ਮਨ, ਇੰਨਾ ਪ੍ਰਫੁੱਲਤ ਹੋ ਜਾਂਦਾ, ਇੰਨਾ ਖਿੜ ਜਾਂਦਾ ਹੈ। ਮਹਾਰਾਜ ਇਹ ਦਾ ਦ੍ਰਿਸ਼ਟਾਂਤ ਟਿਕਾਉਂਦੇ ਆ ਵੀ ਜਿਵੇਂ ਮੀਂਹ ਦੇ ਪੈਣ ਨਾਲ ਬਨਸਪਤੀ ਖਿੜ ਜਾਂਦੀ ਹੈ ਨਾ, ਐ ਮਹਾਰਾਜ ਕਹਿੰਦੇ ਭਾਈ ਮਨ ਤੇ ਤਨ ਸਰੀਰ ਜਿਹੜਾ ਉਹ ਖਿੜ ਜਾਂਦਾ, ਖੜਾਅ ਵਿੱਚ ਆ ਜਾਂਦਾ ਏ।
ਏਕੋ ਨਾਮ ਆਧਾਰ।
ਉਹਨਾਂ ਨੂੰ ਇੱਕੋ ਇੱਕ ਮਹਾਰਾਜ ਦੇ ਨਾਮ ਦਾ ਆਧਾਰ ਆਸਰਾ ਹੈ। ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਆਸਰੇ ਤੇ ਹੀ ਜਿਉਂਦੇ ਹਨ।
ਵਿਖਿਆ ਰੰਗ ਕੂੜਾਵਿਆ।
ਜਿਹੜਾ ਇਹ ਸੰਸਾਰ ਦੇ ਅੰਦਰ ਵਿਸ਼ਿਆਂ ਦਾ ਰੰਗ ਆਨੰਦ ਹੈ ਨਾ, ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ ਇਹ ਕੂੜਾਵਿਆ ਝੂਠਾ ਹੈ, ਇਹ ਸੱਚਾ ਆਨੰਦ ਨਹੀਂ, ਪਰ ਮਨ ਇਹਦੇ ਵੱਲ ਖਿੱਚਿਆ ਜਾਂਦਾ ਹੈ, ਆਕਰਸ਼ਿਤ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਵਿਸ਼ਿਆਂ ਦਾ ਆਨੰਦ ਝੂਠਾ ਹੈ।
ਦਿਸਨ ਸਭੇ ਛਾਰ।
ਮਹਾਰਾਜ ਕਹਿੰਦੇ ਦਿਸ ਰਹੇ ਆ ਭਾਈ ਉਹ ਸਾਰੇ ਛਾਰ ਸੁਆਹ ਹੋ ਰਹੇ, ਜਿਹੜਾ ਇਹਨਾਂ ਰਸਾਂ ਵਿੱਚ ਲੱਗੇ ਹੋਏ, ਅੰਤ ਨੂੰ ਸਰੀਰ ਜਿਹੜਾ ਉਹ ਸੁਆਹ ਹੋ ਜਾਂਦਾ ਹੈ। ਜਿਸ ਸਰੀਰ ਕਰਕੇ ਭੋਗ ਭੋਗੇ ਹੈ, ਮਹਾਰਾਜ ਕਹਿੰਦੇ ਜੇ ਨਾਮ ਦਾ ਰਸ ਨਹੀਂ ਲਿਆ ਤਾਂ ਅੰਤ ਨੂੰ ਇਹ ਦੇਹਾਂ ਜਿਹੜੀਆਂ ਛਾਰ ਸੁਆਹ ਹੋ ਜਾਂਦੀਆਂ ਹਨ।
ਹਰ ਅੰਮ੍ਰਿਤ ਬੂੰਦ ਸੁਹਾਵਣੀ।
ਵਾਹਿਗੁਰੂ ਦੇ ਨਾਮ ਅੰਮ੍ਰਿਤ ਦੀ ਜਿਹੜੀ ਬੂੰਦ ਹੈ ਨਾ, ਇਹ ਬੜੀ ਸੁਹਾਵਣੀ ਹੈ, ਬੜੀ ਸੋਭਨੀਕ ਹੈ, ਤਨ ਮਨ ਨੂੰ ਠਾਰ ਦੇਣ ਵਾਲੀ ਹੈ।
ਮਿਲ ਸਾਧੂ ਪੀਵਣ ਹਾਰ।
ਮਹਾਰਾਜ ਇਹ ਕਿੱਥੇ ਪੀਵੀਦਾ ਹੈ ਇਸ ਮਹਾਰਾਜ ਅੰਮ੍ਰਿਤ ਨੂੰ? ਸਤਿਗੁਰੂ ਕਹਿੰਦੇ ਮਿਲ ਸਾਧੂ ਪੀਵਣ ਹਾਰ, ਮਿਲ ਕਰਕੇ ਸਾਧੂਆਂ ਦੀ ਸੰਗਤ ਵਿੱਚ ਪੀਣ ਹਾਰ ਹੋ ਕੇ ਜਗਿਆਸੂ ਬਣ ਕਰਕੇ ਇਸ ਅੰਮ੍ਰਿਤ ਨੂੰ ਪੀਵੀਦਾ ਹੈ। ਜਿਵੇਂ ਬਬੀਹਾ ਜਿਹੜਾ ਹੈ ਨਾ, ਜਦੋਂ ਇਹ ਵਰਖਾ ਹੁੰਦੀ ਹੈ ਬਹੁਤ ਜ਼ਿਆਦਾ ਉਹ ਪ੍ਰਿਓ ਪ੍ਰਿਓ ਕਰਦਾ ਹੋਇਆ ਪੁਕਾਰ ਕਰਦਾ ਬਬੀਹਾ, ਤੇ ਉਹ ਫਿਰ ਮੂੰਹ ਤਾਂਹ ਨੂੰ ਅੱਡ ਲੈਂਦਾ ਹੈ, ਤੇ ਮੂੰਹ ਜਦੋਂ ਤਾਂਹ ਨੂੰ ਅੱਡਦਾ ਫਿਰ ਸਵਾਂਤੀ ਬੂੰਦ ਸਿੱਧੀ ਉਹਦੇ ਮੁਖ ਵਿੱਚ ਆ ਕਰਕੇ ਪੈਂਦੀ ਹੈ ਤੇ ਤ੍ਰਿਪਤ ਹੋ ਜਾਂਦਾ ਹੈ। ਐ ਬਬੀਹੇ ਵਰਗਾ ਆਪਣਾ ਮਨ ਜਿਨ੍ਹਾਂ ਨੇ ਬਣਾਇਆ ਹੈ, ਕਿਉਂਕਿ ਇਹ ਮਹਾਰਾਜ ਜੀ ਨੇ ਬਾਹਰੀ ਪ੍ਰਕਰਨ ਲੈ ਕਰਕੇ ਸਿੱਖਿਆ ਦਿੱਤੀ ਸਾਡੇ ਮਨ ਨੂੰ ਕਿ ਜਦੋਂ ਬਬੀਹਾ ਪਾਣੀ ਪੀਵੇ ਵੀ ਨਾ ਜੇ ਕਿਤੇ ਨਦੀ ਤੋਂ, ਕਿਉਂਕਿ ਇੰਨੇ ਸਮੁੰਦਰ ਇੰਨੀਆਂ ਨਦੀਆਂ ਵਗਦੀਆਂ, ਪਰ ਬਬੀਹੇ ਦੇ ਕਿਸੇ ਕੰਮ ਨਹੀਂ ਉਹ।
ਪੀਂਦਾ ਨਾ ਤੇ ਗਲ ਵਿੱਚ ਗਲੀ ਹੁੰਦੀ ਹੈ ਤੇ ਬਾਹਰ ਨਿਕਲ ਜਾਂਦਾ, ਪਰ ਉਹ ਅੰਦਰ ਤਾਂ ਲੰਘਦਾ ਹੀ ਨਹੀਂ, ਫਿਰ ਪਿਆਸ ਨਾਲ ਤੜਫਦਾ ਹੈ ਤੇ ਉਹ ਸਵਾਂਤੀ ਬੂੰਦ ਵਾਸਤੇ ਪੁਕਾਰ ਕਰਦਾ ਹੈ। ਤੇ ਇਉਂ ਭਾਵੇਂ ਸੰਸਾਰ ਦੇ ਅੰਦਰ ਵੇਖੋ ਉਪਦੇਸ਼ ਕਿੰਨਾ ਹੈ, ਵੇਦ ਨੇ, ਸ਼ਾਸਤਰ ਨੇ, ਪੁਰਾਣ ਨੇ, ਗਿਆਨ ਕਿੰਨਾ, ਲੋਕ ਗੱਲਾਂ ਹੀ ਕਿੰਨੀਆਂ ਸਿਆਣੇ ਸਮਝਾਉਂਦੇ ਆ। ਕਈ ਅੱਜ ਕੱਲ੍ਹ ਯੂਟਿਊਬ 'ਤੇ ਗੱਲਾਂ ਹੀ ਸੁਣ ਸੁਣ ਕੇ ਸਿਆਣੀਆਂ ਵੀ ਬੱਲੇ ਬੱਲੇ ਆਹ ਬੜੀ ਗੱਲ ਦਵਾਈ ਦੱਸੀ, ਆਹ ਬੜਾ ਇਲਾਜ ਦੱਸਿਆ, ਸੁਣ ਸੁਣ ਕੇ ਕਈ ਸਾਰਾ ਸਾਰਾ ਦਿਨ ਹੀ ਉਹਦੇ 'ਤੇ ਕੱਢ ਛੱਡਦੇ ਤੇ ਵੀ ਇਹ ਬੜੀਆਂ ਸਿਆਣੀਆਂ ਗੱਲਾਂ, ਪਰ ਫਿਰ ਵੀ ਉਹਦੇ ਸੁਣਨ ਨਾਲ ਮਨ ਨੂੰ ਸ਼ਾਂਤੀ ਨਹੀਂ ਆਉਂਦੀ, ਮਨ ਨੂੰ ਠੰਡ ਨਹੀਂ ਵਰਤਦੀ। ਕਿਉਂ? ਕਿਉਂਕਿ ਗਿਆਨ ਤਾਂ ਭਾਵੇਂ ਦੁਨੀਆ ਵਿੱਚ ਬਹੁਤ ਹੈ, ਪਰ ਇਹ ਧਾਰਨ ਕਰਨ ਤੋਂ ਜੀਵ ਜਿਹੜੇ ਆ ਨਾ ਉਹ ਫਿਰ ਸੱਖਣੇ ਆ, ਖਾਲੀ ਹੈ, ਜਿਸ ਕਰਕੇ ਇਹਨਾਂ ਦੇ ਗਲੇ ਵਿੱਚ ਜਿਵੇਂ ਉਹ ਗਲੀ ਹੁੰਦੀ ਹੈ ਨਾ ਉਹਦੇ, ਇਵੇਂ ਧਾਰਨ ਕਰਨ ਰੂਪ ਇਹ ਗਲੀ ਜਿਹੜੀ ਹੈ ਨਾ ਧਾਰਨ ਨਹੀਂ ਕੀਤਾ ਜਾਂਦਾ, ਕਮਾਇਆ ਨਹੀਂ ਜਾਂਦਾ ਉਪਦੇਸ਼। ਫਿਰ ਗੁਰੂ ਸਾਹਿਬ ਜੀ ਦੀ ਜਿਹੜੀ ਉਪਦੇਸ਼ ਰੂਪੀ ਸਵਾਂਤੀ ਬੂੰਦ ਹੈ ਨਾ ਕਥਾ ਤੇ ਕੀਰਤਨ ਦੀ, ਇਹ ਜਦੋਂ ਆਪਾਂ ਬਬੀਹੇ ਦੀ ਤਰ੍ਹਾਂ ਮੂੰਹ ਉੱਪਰ ਨੂੰ ਕੀ ਚੱਕਣਾ, ਮਨ ਇਕਾਗਰ ਕਰ ਲੈਣਾ। ਜਦੋਂ ਮਨ ਇਕਾਗਰ ਕਰ ਲੈਣਾ, ਇਹ ਹੈ ਮੂੰਹ ਤਾਂਹ ਨੂੰ ਚੱਕਣ ਦੇ ਬਰਾਬਰ। ਤੇ ਫਿਰ ਗੁਰੂ ਸਾਹਿਬ ਦਾ ਜਦੋਂ ਉਪਦੇਸ਼ ਕੀਰਤਨ ਤੇ ਕਥਾ ਦੁਆਰਾ ਗਰੀਬ ਨਵਾਜ਼ ਸੱਚੇ ਪਾਤਸ਼ਾਹ ਦੀ ਸਵਾਂਤੀ ਬੂੰਦ ਉਹ ਫਿਰ ਸਿੱਧੀ ਗਲੇ ਤੋਂ ਥੱਲੇ ਉਤਰਦੀ ਹੈ ਤੇ ਮਨ ਵਿੱਚ ਠੰਡ ਵਰਤ ਜਾਂਦੀ। ਤੇ ਜਿਹੜਾ ਸਾਧ ਸੰਗਤ ਵਿੱਚ ਵੀ ਹੈ ਮਨ ਇਕਾਗਰ ਨਾ ਹੋਣਾ, ਤੇ ਫਿਰ ਉਹ ਸਵਾਂਤੀ ਬੂੰਦ ਤੋਂ ਵਾਂਝੇ ਰਹਿ ਜਾਈਦਾ ਹੈ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ ਅੰਮ੍ਰਿਤ ਬੂੰਦ ਸੁਹਾਵਣੀ, ਇਹ ਜਿਹੜੀ ਨਾਮ ਅੰਮ੍ਰਿਤ ਬੂੰਦ ਹੈ ਨਾ, ਇਹ ਬੜੀ ਸੋਭਨੀਕ ਹੈ, ਬੜੀ ਮਨ ਨੂੰ ਸਵਾਰਨ ਵਾਲੀ ਹੈ। ਮਿਲ ਸਾਧੂ ਪੀਵਣਹਾਰ, ਸਾਧੂਆਂ ਦੀ ਸੰਗਤ ਵਿੱਚ ਮਿਲ ਕਰਕੇ ਜਗਿਆਸੂ ਪੀਂਦੇ ਹਨ ਇਸ ਰਸ ਦੇ ਤਾਈਂ।
ਵਣ ਤਿਣ ਪ੍ਰਭ ਸੰਗ ਮੌਲਿਆ।
ਸਤਿਗੁਰੂ ਗਰੀਬ ਨਵਾਜ ਜੀ ਕਹਿੰਦੇ ਨੇ ਕਿ ਵਣ ਜੰਗਲ ਤੇ ਤ੍ਰਿਣ ਕੱਖ, ਇਹ ਪ੍ਰਭੂ ਦੇ ਸੰਗ ਨਾਲ ਮਿਲਣੇ ਕਰਕੇ ਇਹ ਖਿੜ ਰਹੇ ਨੇ, ਮੌਲ ਰਹੇ ਹਨ।
ਸਮਰੱਥ ਪੁਰਖ ਅਪਾਰ।
ਉਹ ਸਰਬ ਕਲਾ ਸਮਰੱਥ ਹੈ, ਪੁਰਖ ਪੂਰਨ ਹੈ, ਪਾਰਾਵਾਰ ਤੋਂ ਰਹਿਤ ਹੈ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਵਣਾਂ ਦੀ ਨਿਆਈਂ ਕੀ ਹਨ ਸਰੀਰ ਤੇ ਤ੍ਰਿਣ ਕੱਖਾਂ ਦੀ ਨਿਆਈਂ ਕੀ ਹਨ ਇੰਦਰੇ। ਇਹ ਸਰੀਰ ਤੇ ਇੰਦਰੇ ਪ੍ਰਭੂ ਦੇ ਨਾਲ ਮਿਲ ਕਰਕੇ ਹੀ ਮੌਲਦੇ ਨੇ, ਖਿੜਦੇ ਨੇ। ਅੱਖਾਂ ਵੀ ਖਿੜ ਜਾਂਦੀਆਂ, ਕੰਨ ਖਿੜ ਜਾਂਦੇ ਆ, ਮਨ ਖਿੜ ਜਾਂਦਾ। ਇਸ ਤਰ੍ਹਾਂ ਵਾਹਿਗੁਰੂ ਦੇ ਨਾਲ ਮਿਲਣੇ ਕਰਕੇ ਇਹ ਤਨ ਮਨ ਜਿਹੜੇ ਹਨ ਇੰਦਰੇ ਆਦਿਕ ਸਾਰੇ ਮੌਲ ਪੈਂਦੇ ਨੇ, ਖਿੜ ਪੈਂਦੇ ਹਨ।
ਸਮਰੱਥ ਪੁਰਖ ਅਪਾਰ।
ਉਹ ਸਰਬ ਕਲਾ ਸਮਰੱਥ ਹੈ, ਜਿਹਦੀ ਚੇਤੇ ਕਰਨ ਦੇ ਨਾਲ ਹੀ ਮਨ ਦੇ ਅੰਦਰ ਤੇ ਸਰੀਰ ਦੇ ਅੰਦਰ ਸੁੱਖ ਪ੍ਰਾਪਤ ਹੁੰਦਾ ਹੈ। ਮਹਾਰਾਜ ਕਹਿੰਦੇ ਭਾਈ ਉਹ ਨਰਕਾਂ ਤੋਂ ਰੱਖਿਆ ਕਰਨ ਵਾਲਾ ਹੈ, ਉਹਦਾ ਕੋਈ ਆਦਿ ਅੰਤ ਨਹੀਂ ਪਾਇਆ ਜਾਂਦਾ।
ਹਰ ਮਿਲਣੈ ਨੂੰ ਮਨ ਲੋਚਦਾ।
ਹੇ ਵਾਹਿਗੁਰੂ, ਤੇਰੇ ਮਿਲਣ ਵਾਸਤੇ ਮਹਾਰਾਜ ਸਾਡਾ ਮਨ ਲੋਚਦਾ ਹੈ, ਸਾਡੇ ਮਨ ਦੇ ਅੰਦਰ ਖਿੱਚ ਪੈ ਗਈ ਤੇਰੇ ਮਿਲਣ ਦੀ, ਤੇਰੇ ਮਿਲਾਪ ਵਾਸਤੇ ਸਾਡਾ ਮਨ ਤੜਫਦਾ ਹੈ।
ਕਰਮ ਮਿਲਾਵਣ ਹਾਰ।
ਮਹਾਰਾਜ ਕਹਿੰਦੇ ਜਿਹੜੀ ਕਰਮ ਬਖਸ਼ੀ ਹੈ ਨਾ ਗੁਰੂ ਸਾਹਿਬ ਦੀ ਬਖਸ਼ਿਸ਼, ਉਹ ਮਿਲਾਉਣ ਵਿੱਚ ਸਹਾਈ ਹੁੰਦੀ ਹੈ। ਅਥਵਾ ਜਿਹੜੇ ਸ਼ੁਭ ਕਰਮ ਹਨ ਨਾ, ਜਿਹੜੇ ਪਿਛਲੇ ਜਨਮ ਵਿੱਚ ਅਸੀਂ ਸ਼ੁਭ ਕਰਮ ਕੀਤੇ ਹੈ, ਮੱਥੇ ਉੱਤੇ ਜਿਹੜੇ ਲੇਖ ਲਿਖੇ ਹੈ, ਮਹਾਰਾਜ ਦੇ ਲਿਖੇ ਹੋਏ ਲੇਖ ਉਹ ਮਿਲਾਉਣ ਵਾਲੇ ਨੇ। ਸ਼ੁਭ ਕੀਤੇ ਹੋਏ ਕਰਮ ਜਿਹੜੇ ਵਾਹਿਗੁਰੂ ਨਾਲ ਮਿਲਾਉਣ ਵਿੱਚ ਸਹਾਈ ਹੁੰਦੇ ਆ।
ਜਿਨੀ ਸਖੀਏ ਪ੍ਰਭ ਪਾਇਆ।
ਜਿਨ੍ਹਾਂ ਸਖੀਆਂ ਨੇ, ਮਹਾਤਮਾ ਰੂਪੀ ਮਹਾਂਪੁਰਖਾਂ ਨੇ, ਜਿਨ੍ਹਾਂ ਨੇ ਮੇਰੇ ਵਾਹਿਗੁਰੂ ਨੂੰ ਪਾ ਲਿਆ ਨਾਮ ਦੀ ਕਮਾਈ ਕਰਕੇ,
ਹਉ ਤਿਨ ਕੈ ਸਦ ਬਲਿਹਾਰ।
ਹਉ ਮਹਾਰਾਜ ਕਹਿੰਦੇ ਅਸੀਂ ਉਹਨਾਂ ਦੇ ਸਦਾ ਹੀ ਬਲਿਹਾਰ ਕੁਰਬਾਨੇ ਕੁਰਬਾਨ ਜਾਂਦੇ ਹਾਂ। ਹਉ ਕੁਰਬਾਨੈ ਜਾਓ ਮਿਹਰਬਾਨਾ, ਹਉ ਕੁਰਬਾਨੈ ਜਾਓ, ਹਉ ਕੁਰਬਾਨੈ ਜਾਓ ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਓ। ਮਹਾਰਾਜ ਸਤਿਗੁਰੂ ਗੁਰੂ ਅਰਜਨ ਸਾਹਿਬ ਕਹਿੰਦੇ ਅਸੀਂ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ ਮਹਾਰਾਜ, ਜਿਨ੍ਹਾਂ ਨੇ ਤੈਨੂੰ ਪਿਆਰ ਕਰਕੇ ਸਾਖਿਆਤ ਕਰ ਲਿਆ ਏ।
ਨਾਨਕ ਹਰ ਜੀ ਮਇਆ ਕਰ।
ਮਹਾਰਾਜ ਹੁਣ ਸੰਪੂਰਨਤਾ ਕਰਦੇ ਹੋਏ ਸਾਵਣ ਦੇ ਮਹੀਨੇ ਵਿੱਚ ਸਿੱਖਿਆ ਦਿੰਦੇ ਐ। ਗਰੀਬ ਨਵਾਜ ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰੀਏ, ਮਹਾਰਾਜ ਸਾਡੇ ਤੇ ਵੀ ਕਿਰਪਾ ਕਰੋ, ਜੇ ਜ਼ਿੰਦਗੀ ਦਿੱਤੀ ਹੈ, ਸਵਾਸ ਦਿੱਤੇ ਹੈ, ਤੁਸਾਂ ਹੀ ਜਨਮ ਦੇ ਕੇ ਸੰਸਾਰ ਵਿੱਚ ਭੇਜਿਆ ਮਹਾਰਾਜ, ਸਾਡੇ ਵੀ ਤੇ ਵੀ ਇਸ ਜਨਮ ਵਿੱਚ ਹੀ ਮਾਇਆ ਕਰ ਦਿਓ, ਕਿਰਪਾ ਕਰ ਦਿਓ।
ਸ਼ਬਦ ਸਵਾਰਨ ਹਾਰ।
ਮਹਾਰਾਜ ਸਾਨੂੰ ਆਪਣੇ ਸ਼ਬਦ ਉਪਦੇਸ਼ ਦਾ ਪਿਆਰ ਲਾ ਕਰਕੇ ਸਵਾਰ ਲਓ ਮਹਾਰਾਜ, ਅਸੀਂ ਵਿਗੜਿਆਂ ਹੋਇਆਂ ਨੂੰ ਸਵਾਰ ਲਓ ਸੱਚੇ ਪਾਤਸ਼ਾਹ। ਸਾਡਾ ਮਨ ਇੰਨਾ ਢੀਠ ਹੈ ਸੱਚੇ ਪਾਤਸ਼ਾਹ, ਫਿਰ ਨਹੀਂ ਆਖੇ ਲੱਗਦਾ, ਪਰ ਆਪ ਸਮਰੱਥ ਹੋ ਸੱਚੇ ਪਾਤਸ਼ਾਹ, ਆਪਦੇ ਸ਼ਬਦ ਉਪਦੇਸ਼ ਵਿੱਚ ਸ਼ਕਤੀ ਹੈ। ਕਿਰਪਾ ਕਰਕੇ ਮਹਾਰਾਜ ਸਾਨੂੰ ਆਪਣੇ ਸ਼ਬਦ ਨਾਲ ਲਾ ਕਰਕੇ, ਆਪਣੇ ਸ਼ਬਦ ਦੀ ਪ੍ਰੀਤ ਲਾ ਕਰਕੇ ਮਹਾਰਾਜ ਸਾਨੂੰ ਸਵਾਰ ਲਵੋ, ਗਰੀਬ ਨਵਾਜ ਸੁਭ ਗੁਣਾਂ ਦਾ ਸ਼ਿੰਗਾਰ ਦੇ ਦਿਓ।
ਸਾਵਣ ਤਿਨਾ ਸੁਹਾਗਣੀ।
ਸਾਵਣ ਦੇ ਮਹੀਨੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਜਿਹੜਾ ਮਨੁੱਖਾ ਜਨਮ ਰੂਪੀ ਸਾਵਣ ਦਾ ਮਹੀਨਾ, ਜਿਹੜਾ ਸ਼ੌਂਕ ਅਵਸਥਾ ਰੂਪੀ ਸਾਵਣ ਦਾ ਮਹੀਨਾ, ਮਹਾਰਾਜ ਕਹਿੰਦੇ ਉਹਦੇ ਵਿੱਚ ਜਿਹੜੀਆਂ ਸੁਹਾਗਵੰਤੀ ਇਸਤਰੀਆਂ ਹਨ, ਸੁਹਾਗਵੰਤੀ ਕਿਹਨੂੰ ਕਿਹਾ? ਜਿਹਨੂੰ ਪ੍ਰਾਪਤੀ ਹੈ ਵਾਹਿਗੁਰੂ ਦੀ।
ਤੇ ਜਿਹੜਾ ਅਜੇ ਜਗਿਆਸੂ ਹੈ, ਉਹਦੀ ਹਾਲਤ ਮਹਾਰਾਜ ਇਉਂ ਦਿਖਾਈ ਹੈ ਵੀ ਜਿਵੇਂ ਪਤੀ ਪ੍ਰਦੇਸ਼ ਗਿਆ ਹੁੰਦਾ ਹੈ ਤੇ ਪਤੀ ਵਰਤਾ ਇਸਤਰੀ ਫਿਰ ਆਪਣੇ ਪਤੀ ਨੂੰ ਚੇਤੇ ਕਰਦੀ ਹੈ। ਸਾਵਣ ਦੇ ਮਹੀਨੇ ਵਿੱਚ ਪਤੀ ਘਰ ਆਉਂਦਾ ਹੈ ਤੇ ਉਹਦੇ ਮਿਲਾਪ ਵਾਸਤੇ ਜਿਵੇਂ ਉਹ ਜਿਹੜਾ ਹੈ ਚਿੰਤਨ ਕਰਦੀ ਹੈ, ਉਡੀਕਦੀ ਹੈ। ਜਗਿਆਸੂ ਦੀ ਉਹ ਅਵਸਥਾ ਮਹਾਰਾਜ ਨੇ ਦਿਖਾਈ ਹੈ ਕਿ ਹੈ ਤਾਂ ਪਰਮੇਸ਼ਰ ਕੋਲ, ਪਰ ਬਿਰਤੀ ਦੇ ਵਿੱਚ ਜਿਹੜਾ ਹੈ ਨਾ ਉਹ ਭਾਸ ਨਹੀਂ ਰਿਹਾ, ਇਸ ਕਰਕੇ ਮਹਾਰਾਜ ਪ੍ਰਦੇਸ਼ ਪ੍ਰਦੀਤ ਹੋ ਰਹੇ ਹੈ। ਤੇ ਫਿਰ ਗੁਰੂ ਜੀ ਦੇ ਉਪਦੇਸ਼ ਨਾਲ ਜਦੋਂ ਚੇਤੇ ਕਰਦੇ ਆ, ਪ੍ਰੇਮ ਨਾਲ ਚੇਤੇ ਕਰਦੇ ਆ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਫਿਰ ਉਹਨਾਂ ਦੇ ਚੇਤੇ ਕਰਨ ਨਾਲ, ਉਹਨਾਂ ਦੀ ਪ੍ਰੀਤ ਦੀ ਖਿੱਚ ਨਾਲ ਸਾਖਿਆਤ ਹੁੰਦੇ ਆ। ਸੱਚੇ ਪਾਤਸ਼ਾਹ ਜੀ ਮਹਾਰਾਜ ਇਉਂ ਸਮਾਪਤੀ ਕਰਦੇ ਹੋਏ ਕਹਿੰਦੇ ਹਨ,
ਸਾਵਣ ਤਿਨਾ ਸੁਹਾਗਣੀ,
ਮਹਾਰਾਜ ਕਹਿੰਦੇ ਭਾਈ ਉਹਨਾਂ ਸੁਹਾਗਵੰਤੀਆਂ ਨੂੰ ਇਹ ਸ਼ੌਂਕ ਅਵਸਥਾ, ਇਹ ਮਨੁੱਖਾ ਜਨਮ ਰੂਪੀ ਸਾਵਣ ਦਾ ਮਹੀਨਾ।
ਜਿਨ ਰਾਮ ਨਾਮ ਉਰ ਹਾਰ।
ਮਹਾਰਾਜ ਕਹਿੰਦੇ ਜਿਨ੍ਹਾਂ ਨੇ ਰਾਮ ਦੇ ਨਾਮ ਦਾ ਉਰ ਆਪਣੇ ਹਿਰਦੇ ਦੇ ਅੰਦਰ ਹੀ ਹਾਰ ਪਾ ਲਿਆ ਹੈ ਨਾ, ਇਹ ਸਾਵਣ ਦਾ ਮਹੀਨਾ ਉਹਨਾਂ ਲਈ ਸਤਿਗੁਰੂ ਜੀ ਕਹਿੰਦੇ ਭਾਈ ਬੜਾ ਹੀ ਸੁਖਦਾਈ ਹੈ। ਜਿਵੇਂ ਪਤੀ ਵਰਤਾ ਇਸਤਰੀ ਦਾ ਪਤੀ ਘਰ ਹੁੰਦਾ ਤੇ ਉਹਨੂੰ ਸਾਵਣ ਦਾ ਮਹੀਨਾ ਸੁਖਦਾਈ ਹੈ, ਇਉਂ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਵਾਹਿਗੁਰੂ ਕੰਤ ਪਤੀ ਪ੍ਰਾਪਤ ਹੈ, ਉਹਨਾਂ ਮਹਾਤਮਾ ਸੁਹਾਗਣੀਆਂ ਨੂੰ ਇਹ ਸਾਵਣ ਦਾ ਮਹੀਨਾ, ਜਿਨ੍ਹਾਂ ਨੇ ਆਪਣੇ ਹਿਰਦੇ ਦੇ ਅੰਦਰ ਹੀ ਨਾਮ ਦਾ ਹਾਰ ਜਿਹੜਾ ਆਪਣੇ ਕੰਠ ਵਿੱਚ ਹੀ ਪਰੋ ਕਰਕੇ ਪਾ ਲਿਆ, ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਸੁਹਾਗਵੰਤੀਆਂ ਨੇ ਇਸ ਸਾਵਣ ਦੇ ਮਹੀਨੇ ਵਿੱਚ, ਇਸ ਮਨੁੱਖਾ ਜਨਮ ਵਿੱਚ ਉਹਨਾਂ ਨੂੰ ਬ੍ਰਹਮ ਗਿਆਨੀ ਕਿਹਾ ਜਾਂਦਾ ਹੈ, ਉਹਨਾਂ ਨੂੰ ਮਹਾਂਪੁਰਖ ਕਿਹਾ ਜਾਂਦਾ ਹੈ। ਉਹ ਹਨ ਪੂਰਨ ਸੰਤ ਮਹਾਤਮਾ ਜਿਨ੍ਹਾਂ ਦੇ ਹਿਰਦੇ ਰੂਪੀ ਗਲੇ ਵਿੱਚ ਵਾਹਿਗੁਰੂ ਦੇ ਨਾਮ ਦਾ ਹਾਰ ਪਹਿਰਿਆ ਹੋਇਆ ਹੈ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਤਿਗੁਰੂ ਜੀ ਦਾ ਅੰਮ੍ਰਿਤ ਉਪਦੇਸ਼ ਹਿਰਦੇ 'ਚ ਵਸੇ, ਹੋਈਆਂ ਭੁੱਲਾਂ ਬਖਸ਼ ਲੈਣੀਆਂ, ਅੱਗੇ ਵਾਸਤੇ ਸੁਮੱਤ ਬਖਸ਼ਣੀ ਜੀ।
ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ।